ਬਹੁਤ ਪਿਆਰੀ ਹੈ। ਇਹ ਕਿਹਨਾਂ ਦੀ ਹੈ?
ਜ਼ਿਮੀਂਦਾਰ
ਇਹ ਵੀ ਆਪਣੀ ਹੈ, ਠੀਕ ਹੈ।
ਜੁਝਾਰ ਸਿੰਘ ਜੀ,
ਇਹ ਵੀ ਮਾਰਕਫੈਡ ਹੈ, ਮਾਰਕਫੈਡ ਹੀ ਹੈ, ਠੀਕ ਹੈ, ਓਕੇ।
ਹਰਲਾਲਪੁਰ ਪਿੰਡ ਹੈ ਜੀ।
ਸੋ ਠੀਕ ਹੈ, ਵਧੀਆ।
ਮਾਲ ਦੀ ਤਾਂ ਉਹਦੀ ਪ੍ਰੋਬਲਮ ਆਉਂਦੀ ਹੈ ਜਿਹੜਾ ਉਹ ਆ ਰਿਹਾ ਜੀ, ਉਹ ਨਹੀਂ ਖਰੀਦ ਹੁੰਦਾ ਜੀ।
ਹਾਂ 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 ਹਾਂ, ਚਲੋ
ਜਿਹਨੂੰ ਡੋਡੀ ਪਈ ਵੀ ਹੈ ਜੀ, ਹੋਰ ਬਦਰੰਗ ਹੋਇਆ ਵਾ, ਉਹਦੀ ਮਾੜੀ ਮੋਟੀ ਛੋਟ ਕਰਾਓ ਜੀ, ਜਿਹੜਾ ਪਣਾ ਘੁੰਮ ਗਿਆ ਜੀ ਉੱਪਰ ਨੂੰ।
ਕੋਈ ਨਹੀਂ, ਕੱਲ੍ਹ ਪਰਸੋਂ ਨੂੰ ਆ ਰਹੀਆਂ ਨੇ ਟੀਮਾਂ ਹੈਂ ਇਹਦੀ ਇਨਵੈਸਟੀਗੇਸ਼ਨ ਲਈ, ਸੋ ਦੇਖਦੇ ਹਾਂ।
ਜੀ।
ਹੋਰ ਲਿਫਟਿੰਗ ਵੀ ਹੋ ਰਹੀ ਕਿਤੇ?
ਲਿਫਟਿੰਗ ਦਾ 80% ਲਿਫਟਿੰਗ ਚੱਲ ਰਹੀ ਹੈ।
ਅੱਛਾ, ਕਿੱਧਰ? ਹਾਂਜੀ,
ਇਹ 80% ਲਿਫਟਿੰਗ ਹੋ ਗਈ ਜੀ।
ਹੋ ਗਈ ਹੈ,
ਹਾਂਜੀ ਸਰ,
ਹਾਂਜੀ ਹਾਂ,
ਬਹੁਤ ਵਧੀਆ।
ਖਾਲੀ ਪਿਆ।
ਇਸ ਵਾਰੀ ਤਾਂ ਲਿਫਟਿੰਗ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਫਿਰ ਮੇਰੇ ਖਿਆਲ ਇਹ ਸਭ ਤੋਂ, ਇਹ ਮੰਡੀ ਤੁਹਾਡੀ ਫਿਰ ਸਭ ਤੋਂ ਟਾਪ ਤੇ ਹੋਏਗੀ ਜੇ 80% ਲਿਫਟਿੰਗ
ਨਾ।
ਸਰ 85% ਲਿਫਟਿੰਗ ਹੈ, 85।
ਹੈ। ਬਹੁਤ ਵਧੀਆ।
ਐਤਕੀ ਤਾਂ ਬਹੁਤ ਵਧੀਆ ਚੱਲਦਾ ਜੀ, ਰੌਲਾ ਰੂਲਾ ਪਹਿਲਾਂ ਪਾ ਕੇ।
ਕੋਈ ਦਿੱਕਤ ਨਹੀਂ ਹੈ ਹੋਰ ਮੰਡੀ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ?
ਨਹੀਂ ਦਿੱਕਤ।
ਆ ਜਾਓ, ਚਲੋ। ਇਹ ਕਿਹੜੇ ਸੈਲਰ ਨਾਲ, ਕਿਹੜੇ ਸੇ?
ਸੈਲਰ ਕਿਹੜਾ ਇਹ?
ਹਾਂ, ਅੱਛਾ, ਮਾਰਕਫੈਡ ਦੀ, ਓਕੇ ਓਕੇ।
ਹਾਂਜੀ ਹਾਂਜੀ, ਆ ਗਏ ਮੰਤਰੀ ਜੀ।
ਇਹ ਕਿਹੜਾ ਸੈਲਰ, ਕਿਹੜਾ?
ਜਸਪ੍ਰੀਤ, ਸੈਲਰ ਕਿਹੜਾ?
ਬਸ ਕੋਈ ਨਹੀਂ।
ਹਾਂਜੀ, ਸ਼ੰਕਰ ਰਾਈਸ ਮਿਲ।
ਸ਼ੰਕਰ ਰਾਈਸ ਮਿਲ ਹੈ ਜੀ।
ਕਰਨ ਦਿਓ ਕੰਮ ਇਹਨਾਂ ਨੂੰ, ਲਿਆਓ ਲਿਆਓ,
ਹਾਂਜੀ ਹਾਂ, ਕਰੋ ਕੰਮ ਬਈ, ਲਿਆਓ ਤੁਸੀਂ ਤਾਂ, ਆਇਓ ਇੱਧਰ ਆਇਓ ਜੀ, ਤੁਸੀਂ ਤਾਂ ਲਿਆਓ।
ਰਾਹ ਦੇ ਦਿਓ, ਰਾਹ ਦੇ ਦਿਓ, ਰਾਹ ਦੇ ਦਿਓ।
ਚਲੋ ਚਲੋ, ਤੁਸੀਂ ਤਾਂ ਆਪਣਾ ਕੰਮ ਕਰੋ।
ਹਾਂ ਹਾਂ,
ਝੰਜੇੜੀ ਦੇ ਆਰਓ ਦਾ ਥੋੜ੍ਹਾ ਜਿਹਾ ਹੈ ਜੀ, ਉਹ ਉੱਥੇ ਇੱਕ ਅੱਧਾ ਤਾਂ ਏਜੰਸੀ ਦਾ ਹੋ ਗਿਆ, ਬਾਕੀਆਂ ਦਾ ਨਹੀਂ ਅਜੇ ਹੋਇਆ।
ਅੱਛਾ, ਕਰਾ ਦਿੰਦੇ ਹਾਂ।
ਉੱਥੇ ਮਾਲ ਇਹਦੇ ਨਾਲੋਂ ਸ਼ਾਇਦ ਜ਼ਿਆਦਾ ਆ ਗਿਆ।
ਝੰਜੇੜੀ 'ਚ ਮਤਲਬ 20,000 ਨਾਲੋਂ ਜ਼ਿਆਦਾ ਹੈਗਾ?
ਹਾਂਜੀ, ਝੰਜੇੜੀ ਮਾਸਾ ਬਾਜ਼ਾਰ ਬਣਾਇਆ। ਹਾਂ, ਇਹਦੇ ਨਾਲੋਂ ਜਿੱਥੇ ਜਿੰਨਾ ਉਰੇ ਮਾਲ ਆਉਣਾ ਜੀ, ਉੱਥੇ ਸ਼ਾਇਦ ਉਦੋਂ ਵੱਧ ਜਾਵੇ।
ਅੱਛਾ, ਓਕੇ ਓਕੇ ਓਕੇ, ਕੋਈ ਨਹੀਂ, ਜਿੱਥੇ ਆਰਓ ਦੀ ਲੋੜ ਆਰਓ ਆਏਗਾ।
ਹਾਂਜੀ, ਉੱਥੇ ਸਰ ਸਾਡਾ ਪਹਿਲਾਂ ਫੋਕਲ ਪੁਆਇੰਟ ਸੀਗਾ, Focal point.
ਦਾ ਦੌਰਾ ਤੇ ਕਿਵੇਂ ਚੱਲ ਰਹੀ ਪ੍ਰੋਗਰੈਸ ਝੋਨੇ ਦੀ ਪੰਜਾਬ 'ਚ ਓਵਰਆਲ?
ਬਿਲਕੁਲ, ਪੰਜਾਬ ਦੇ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦਾ ਸਿਲਸਿਲਾ ਡੇ ਬਾਏ ਡੇ ਤੇਜ਼ ਤੇਜ਼ ਹੋ ਰਿਹਾ ਔਰ ਅੱਜ ਮੈਨੂੰ ਖਰੜ ਮੰਡੀ 'ਚ ਆਉਣ ਦਾ ਮੌਕਾ ਮਿਲਿਆ। ਸੋ ਮੇਰੇ ਨਾਲ ਸਾਡੇ ਸਾਰੇ ਅਧਿਕਾਰੀ ਸਾਹਿਬਾਨ। ਸੋ ਖਰੜ ਮੰਡੀ ਦੇ ਅੰਦਰ ਵੀ ਬੜੀ ਸ਼ਾਨਦਾਰ ਪ੍ਰੋਕਿਉਰਮੈਂਟ ਹੋਈ ਹੈ ਔਰ ਮੇਰੇ ਖਿਆਲ ਪੰਜਾਬ ਦੇ ਅੰਦਰ ਸਭ ਤੋਂ ਸ਼ਾਨਦਾਰ ਲਿਫਟਿੰਗ ਜਿਹੜੀ ਆ 85% ਉਹ ਖਰੜ ਮੰਡੀ 'ਚ ਦੇਖਣ ਨੂੰ ਮਿਲੀ ਹੈ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬੜਾ ਸਪਸ਼ਟ ਆਦੇਸ਼ ਹੈ ਕਿ ਮੰਡੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਕਿਸਾਨ ਨੂੰ ਦਿੱਕਤ ਨਾ ਆਵੇ। ਇਹਦੇ ਲਈ ਜਿੰਨਾ ਵੀ ਆਪਣਾ ਮੈਕੈਨਿਜ਼ਮ ਹੈ ਡਿਪਾਰਟਮੈਂਟ ਦਾ, ਉਹ ਅੱਜ ਕੱਲ੍ਹ ਪੂਰੀ ਅਲਰਟ ਦੇ ਉੱਤੇ ਆ। ਪੂਰਾ ਆਪਣੇ ਆਪ ਨੂੰ ਅਸੀਂ ਜਿੱਥੇ ਜਿੱਥੇ ਵੀ ਡਿਊਟੀਆਂ ਲੱਗੀਆਂ ਉਹ ਕੰਮ ਕੀਤੇ ਜਾ ਰਹੇ ਆ। ਸੋ ਵਿਪਰੀਤ ਹਾਲਤਾਂ ਦੇ ਬਾਵਜੂਦ punjab 'ਚ ਕਿਉਂਕਿ ਵੱਡੇ ਹੜ੍ਹਾਂ ਦਾ ਪ੍ਰਕੋਪ ਜਿਹੜਾ ਪੰਜਾਬੀਆਂ ਨੇ ਸਹਿਣ ਕੀਤਾ ਔਰ ਉਹਦੇ ਅੰਦਰ ਵੱਡਾ ਸਾਡਾ ਨੁਕਸਾਨ ਹੋਇਆ, ਡੈਮੇਜ ਹੋਇਆ, ਸਾਡੇ ਮਲਟੀ ਕਿਸਮ ਦੇ ਨੁਕਸਾਨ ਹੋਏ ਆ। ਸੋ ਕ੍ਰੌਪ ਦਾ ਵੀ ਕਾਫੀ ਨੁਕਸਾਨ punjab 'ਚ ਹੋਇਆ, ਲੇਕਿਨ ਇਹਦੇ ਬਾਵਜੂਦ ਅਸੀਂ ਜਿਹੜਾ ਕੇਂਦਰੀ ਪੂਲ ਦੇ ਅੰਦਰ 172 ਲੱਖ MT ਦਾ ਜਿਹੜਾ ਟਾਰਗੇਟ ਹੈ ਉਹਨੂੰ ਪੂਰਾ ਲਾਉਣ ਦੇ ਲਈ ਮਤਲਬ ਜਿਹੜਾ ਉਹ ਕੰਮ ਅਸੀਂ ਕਰ ਰਹੇ ਹਾਂ। ਸੋ ਅੱਜ ਦੀ ਡੇਟ ਤੱਕ punjab ਦੀ ਮੰਡੀਆਂ ਦੇ ਅੰਦਰ 18 ਲੱਖ MT ਜਿਹੜੀ ਉਹ ਅਰਾਈਵਲ ਪਹੁੰਚੀ ਹੈ, ਜਿਹਦੇ ਵਿੱਚੋਂ 17 ਲੱਖ ਦੇ ਕਰੀਬ ਅਸੀਂ ਜਿਹੜੀ ਆ ਉਹ ਵੱਖ-ਵੱਖ ਏਜੰਸੀਆਂ ਦੇ ਰਾਹੀਂ ਖਰੀਦ ਚੁੱਕੇ ਹਾਂ। ਤੇ ਉਹਦਾ ਜਿਹੜਾ ਭੁਗਤਾਨ ਹੈ ਕਿਸਾਨ ਦਾ ਜੋ ਬਣਦਾ 2399 ਰੁਪਏ MSP ਦੇ ਮੁਤਾਬਕ, ਉਹ ਵੀ 3215 ਕਰੋੜ ਰੁਪਈਆ ਉਹਨਾਂ ਦੇ ਖਾਤਿਆਂ 'ਚ ਕਿਸਾਨਾਂ ਦੇ ਰਿਲੀਜ਼ ਕੀਤਾ ਜਾ ਚੁੱਕਿਆ। ਸੋ ਆਉਣ ਵਾਲੇ ਦਿਨਾਂ 'ਚ ਹੋਰ ਪ੍ਰੋਕਿਉਰਮੈਂਟ ਜਿਹੜੀ ਹੈ ਤੇਜ਼ ਹੋਏਗੀ।
ਸ਼ੈੱਡ ਥੱਲੇ ਖੜ੍ਹੇ, ਸ਼ੈੱਡ ਥੱਲੇ ਖੜ੍ਹੇ ਆ।
ਸੋ punjab ਦੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਬਸ ਫਸਲ ਨੂੰ ਸਵਾਰ ਕੇ ਲੈ ਕੇ ਆਓ।